ਇਸਰੇ ਲੰਬੇ ਸਮੇਂ ਤੋਂ ਰਿਟੇਲ ਲਾਟਰੀ ਐਸੋਸੀਏਸ਼ਨ ਪੰਜਾਬ ਦੇ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਨੂੰ ਲੈ ਕੇ ਸਮੂਹ ਅਧਿਕਾਰਧਾਰਾ ਵੱਲੋਂ ਮਾਨਯੋਗ ਡਾਇਰੈਕਟੋਰੇਟ ਪੰਜਾਬ ਸਟੇਟ ਦੇ ਅਧੀਨ ਪੰਦੇ ਲੁਧਿਆਣਾ ਦੇ ਮੁਖ ਦਫ਼ਤਰ ਵਿਖੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਵਿਸ਼ੇਸ਼ ਤੌਰ ਤੇ ਮੰਗ ਪੱਤਰ ਦਿੱਤਾ ਗਿਆ ਹੈ ਪત્રਕਾਰਾਂ ਦੇ ਨਾਲ ਗੱਲਬਾਤ ਕਰਦੇ ਆ ਪ੍ਰਬੰਧਕਾਂ ਨੇ ਦੱਸਿਆ ਕਿ ਜੋ ਪਿਛਲੇ 25-25 ਸਾਲਾਂ ਤੋਂ ਸੀ ਸਰਕਾਰੀ ਲਾਟਰੀ ਵੇਚਣ ਦਾ ਕੰਮ ਕਰ ਰਿਹਾ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਸਟੇਟ ਲਾਟਰੀ ਬੰਪਰ ਚਲਾਇਆ ਜਾ ਰਿਹਾ ਹੈ ਉਸ ਦੀ ਅਸੀਂ ਪੂਰੀ ਤਰ੍ਹਾਂ ਦੇ ਨਾਲ ਪਾਲਣਾ ਵੀ ਕਰਦੇ ਆ ਪਰ ਫਿਰ ਵੀ ਸਾਡੇ ਲਾਟਰੀ ਵਿਕਰੇਤਰਾ ਭਾਈਚਾਰੇ ਨੂੰ ਜਾਣਬੁੱਝ ਕੇ ਖਰਾਬ ਕੀਤਾ ਜਾ ਰਿਹਾ ਹੈ ਅਤੇ ਇੱਕ ਚੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀਆਂ ਮੰਗਾਂ ਦਾ ਹੱਲ ਨਾ ਹੋਇਆ ਤਾਂ ਮੁੱਖ ਮੰਤਰੀ ਪੰਜਾਬ ਦੀ ਰਿਹائش ਅੱਗੇੜਾ ਵਿਕੇ ਰੋਸ ਦਾ ਨਾ ਦਿੱਤਾ ਜਾਵੇਗਾ ਜਿਸ ਤੇ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੁਬੇ ਅਸੀਂ ਸਾਰੇ ਇੱਥੇ ਅੱਜ ਆਪਣਾ ਇੱਕ ਇਹ ਕਹੋ ਵੀ ਬੇਨਤੀ ਪੱਤਰ ਆਪਣੀ ਪੰਜਾਬ ਸਰਕਾਰ ਦੇ ਜਿਹੜੇ ਮਾਨਯੋਗ ਅਫਸਰ ਸਾਹਿਬ ਆਏ ਨੇ ਅਸੀਂ ਉਹਨਾਂ ਨੂੰ ਅੱਜ ਇੱਕ ਆਪਣਾ ਬੇਨਤੀ ਪੱਤਰ ਦੇਣ ਆਏ ਸੀ ਵੀ ਕੁਝ ਸਾਨੂੰ ਪਿੱਛੇ ਲਗਭਗ 1.5 ਸਾਲ ਤੋਂ 1.5 ਸਾਲ ਤੋਂ ਕੁਝ ਸਾਨੂੰ ਲਾਟਰੀ ਵੇਚਣ ਦੇ ਵਿੱਚ ਨਾ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਰਿਹਾ ਹੈ ਕੀ ਇਹਦੇ ਲਈ ਅਸੀਂ ਪਹਿਲਾਂ ਵੀ ਸਰਕਾਰ ਨੂੰ ਮੋਮਰੈਂਡਮ ਦਿੱਤਾ ਵੈ ਅੱਜ ਅਸੀਂ ਫੇਰ ਇਹਨਾਂ ਨੂੰ ਮੋਮਰੈਂਡਮ ਦੇ ਲਾਏ ਆ ਕਿ ਜਿਹੜੀਆਂ ਸਾਨੂੰ ਪਰੇਸ਼ਾਨੀਆਂ ਆ ਰਹੀਆਂ ਜਿਹੜੀਆਂ ਦਿੱਕਤਾਂ ਆ ਰਹੀਆਂ ਉਹਦਾ ਸਾਡਾ ਹੱਲ ਕੀਤਾ ਜਾਵੇ ਕੀ ਕੀ ਦਿੱਕਤਾਂ ਜਿਹੜੀਆਂ ਆ ਰਹੀਆਂ ਸਰ ਸਭ ਤੋਂ ਵੱਡੀ ਦਿੱਕਤ ਆ ਸਾਨੂੰ ਇਹ ਆ ਰਹੀ ਏ ਕਿ ਇੱਕ ਪੰਜਾਬ ਗਵਰਨਮੈਂਟ ਨੇ ਇੱਕ ਕਿਸੇ ਕੰਪਨੀ ਡੀਅਰ ਕੰਪਨੀ ਨੂੰ ਟੈਂਡਰ ਦਿੱਤਾ ਸੀ ਉਹ ਖੁਦ ਵੀ ਨਾਗਾਲੈਂਡ ਦੀਆਂ ਲਾਟਰੀਆਂ ਚਲਾ ਰਹੇ ਨੇ ਸਿੱਕਮ ਵੀ ਚਲਾ ਰਹੇ ਨੇ ਔਰ ਉਹਦੇ ਪੈਰਲਰ ਪੰਜਾਬ ਦੇ ਵਿੱਚ ਜਿਹੜੀਆਂ ਗਵਰਨਮੈਂਟ ਦੇ ਰੂਲ ਨੂੰ ਫਾਲੋ ਕਰਦੀ ਹੈ ਭਾਰਤ ਸਰਕਾਰ ਦੇ ਕਾਨੂੰਨ ਨੂੰ ਫਾਲੋ ਕਰਦੀ ਹੈ ਪੰਜਾਬ ਸਰਕਾਰ ਐਕਟ ਨੂੰ ਫਾਲੋ ਕਰਦੀ ਹੈ ਰਾਸ਼ਟਰੀ 골ਡਨ ਦੀ ਲੋਟਰੀ ਵੀ ਪੰਜਾਬ ਦੇ ਵਿੱਚ ਸੇਲ ਹੋ ਰਹੀ ਹੈ ਅਗਰ ਅਸੀਂ ਰਾਸ਼ਟਰੀ ਐ 골ਡਨ ਦੀ ਲੋਟਰੀ ਪੰਜਾਬ ਦੇ ਵਿੱਚ ਆਪਣੇ ਕਾਊਂਟਰ ਤੇ ਰੱਖਦੇ ਆ ਤੇ ਸਾਡੇ ਸਟਾਕਿਸ ਦੇ ਉੱਪਰ ਦਬਾਅ ਲਾ ਕੇ ਸਾਡਾ ਮਾਲ ਬੰਦ ਕਰ ਦਿੰਦੇ ਆ ਵੀ ਅਸੀਂ ਤੁਹਾਨੂੰ ਪੰਜਾਬ ਦਾ ਮਾਲ ਤਾਂ ਜਿਹੜਾ ਪ੍ਰੋਵਾਈਡ ਕਰਾਵਾਂਗੇ ਅਗਰ ਤੁਸੀਂ ਰਾਸ਼ਟਰੀ ਔਰ 골ਡਨ ਬੰਦ ਕਰੋਗੇ ਜਦ ਕਿ ਸਰਕਾਰ ਵੱਲੋਂ ਸਾਨੂੰ ਕੋਈ ਇਸ ਤਰ੍ਹਾਂ ਦੀ ਕੋਈ ਯਾਨੀ ਕਿ ਨਾ ਕਿਸੇ ਪੇਪਰ ਦੇ ਵਿੱਚ ਨਾ ਹੀ ਉਹਨਾਂ ਨੇ ਕੋਈ ਜਿਹੜਾ ਟੈਂਡਰ ਲਿਆ ਉਹਦੇ ਵਿੱਚ ਲਿਖਿਆ ਹੋਇਆ ਕੋਈ ਵੀ ਇਸ ਤਰ੍ਹਾਂ ਦਾ ਕੋਈ ਵੀ ਸਰਕਾਰ ਨੇ ਕੋਈ ਵਰਡ ਨਹੀਂ ਯੂਜ਼ ਕੀਤਾ ਹੋਇਆ ਸਾਡੇ ਵੱਲੋਂ ਕੰਪਨੀ ਜਿਹੜਾ ਆਪਣੇ ਸਟਾਕਿਸ ਤੇ ਦਬਾਅ ਬਣਾਉਂਦੀ ਏ ਤੇ ਸਾਡਾ ਸਾਡਾ ਇੱਕ ਜਿਹੜਾ ਡੀਅਰ ਕੰਪਨੀ ਵਾਲੇ ਉਹਨਾਂ ਜਿਹੜੇ ਅੱਗੋਂ ਸਟਾਕਿਸ ਨੇ ਹੁਣ ਸਾਡਾ ਸਟਾਕਿਸ ਇੱਕ ਪਨੋਟ ਐਂਟਰਪ੍ਰਾਈਜ਼ ਹੈ ਉਹ ਸਾਡੇ ਇਸ ਅਸ਼ੋਕਾ ਲਾਟਰੀ ਰੋਪੜ ਤੋਂ ਆਏ ਹੋਏ ਨੇ ਲਗਭਗ 1 ਸਵਾ ਮਹੀਨਾ ਹੋ ਗਿਆ ਵੇ ਇਹਨਾਂ ਦੀ ਦੁਕਾਨ ਤੋਂ ਮਾਲ ਚੱਕ ਲਿਆ ਏ ਕੀ ਸਾਡੇ ਤੇ ਕੰਪਨੀ ਦਾ ਦਬਾਅ ਹੈ ਅਸੀਂ ਮੰਗ ਇਹੀ ਕਰਦੇ ਆ ਵੀ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਆ ਅਗਰ ਤਾਂ ਕੋਈ ਅਸੀਂ ਗੈਰਕਾਨੂੰਨੀ ਕੰਮ ਕਰ ਰਹੇ ਆ ਕੋਈ ਗੈਰਕਾਨੂੰਨੀ ਲਾਟਰੀ ਵੇਚ ਰਹੇ ਆ ਜਾਂ ਕੋਈ ਵੀ ਅਸੀਂ ਕਿਸੇ ਤਰ੍ਹਾਂ ਦਾ ਕੋਈ ਜੁਰਮ ਕਰ ਰਹੇ ਆ ਤਾਂ ਜੋ ਸਾਡੇ ਤੇ ਬੰਦੀ ਕਾਰਵਾਈ ਕਰ ਦੋ ਅਸੀਂ ਪੰਜਾਬ ਸਰਕਾਰ ਦੀ ਆ ਭਾਰਤ ਸਰਕਾਰ ਦੀ ਜਿਹੜੀ ਲਾਟਰੀ ਹਦਾਇਤਾਂ ਨੂੰ ਪੂਰੀ ਕਰ ਰਹੀ ਆ ਅਸੀਂ ਉਹ ਲਾਟਰੀਆਂ ਸੇਲ ਕਰ ਰਹੇ ਆ ਤੇ ਸਾਨੂੰ ਉਹਦੇ ਵਿੱਚ ਵੀ ਸਾਨੂੰ ਪਰੇਸ਼ਾਨ ਕੀਤਾ ਜਾ ਰਹੇ ਹਨ ਹਾਂਜੀ ਬਿਲਕੁਲ ਜੀ ਅੱਜ ਅਸੀਂ ਮੋਮਰੈਂਡਮ ਦਵਾ ਕੇ ਅਫਸਰਾ ਵੱਲੋਂ ਤੁਹਾਨੂੰ ਸ਼ਵਾਸ਼ਨ ਕੀ ਦਵਾਇਆ ਗਿਆ ਸਾਨੂੰ ਕੱਲ ਸਾਡੇ ਅਸ਼ੋਕਾ ਲੋਟਰੀ ਰੋਪੜ ਚੰਡੀਗੜ੍ਹ ਗਏ ਸੀ ਉੱਥੇ ਡਿਪਟੀ ਡਾਇਰੈਕਟਰ ਸਾਹ ਨੇ ਸਾਨੂੰ ਇਹੀ ਆਸ਼ਵਾਸ਼ਨ ਦਿੱਤਾ ਕਿ ਆਉਣ ਵਾਲੇ 10 ਤੋਂ 15 ਦਿਨਾਂ ਦੇ ਵਿੱਚ ਅਸੀਂ ਜਿਹੜੀ ਤੁਹਾਡੀਆਂ ਮੰਗਾਂ ਦਾ ਹੱਲ ਕਰਾਂਗੇ ਵੀ ਕਿਸੇ ਦੇ ਕੋਲ ਸਰਕਾਰ ਵੱਲੋਂ ਕੋਈ ਐਡਾ ਦੀ ਹਦਾਇਤ ਨਹੀਂ ਜਾਰੀ ਕੀਤੀ ਹੋਈ ਕੀ ਕੋਈ ਵੀ ਕੰਪਨੀ ਜਿਹੜੀ ਹੈ ਦੂਸਰੀ ਕੰਪਨੀ ਦਾ ਮਾਲ ਵੇਚਣ ਤੋਂ ਰੋਕੇ ਜਾਂ ਪੰਜਾਬ ਦਾ ਮਾਲ ਉਹਨੂੰ ਨਾ ਦੇਵੇ ਕੋਈ ਉਹਨਾਂ ਨੇ ਕੋਈ ਜਿਹੜਾ ਆਪਣਾ ਟੈਂਡਰ ਕੀਤਾ ਉਹਦੇ ਵਿੱਚ ਨਹੀਂ ਲਿਖਿਆ ਕਿਤੇ ਕੋਈ ਐਕਸਟਰਾ ਦੀ ਕੰਡੀਸ਼ਨ ਨਹੀਂ ਪਈ ਹੋਏ ਬਸ ਅਗਲੀ ਰਣਨੀਤੀ ਕੀ ਹੈ ਕਿ ਸਾਡੀ ਮੰਗ ਨਹੀਂ ਪੂਰੀ ਹੁੰਦੀ ਰਣਨੀਤੀ ਕੀ ਹੈ ਅਗਲੀ ਸਰ ਸਾਡੀ ਇਸ ਤੋਂ ਬਾਅਦ ਰਣਨੀਤੀ ਹੈ ਕਿ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਮਾਨਯੋਗ ਸਾਡੇ ਮੁੱਖ ਮੰਤਰੀ ਪੰਜਾਬ ਨੇ ਜਿਨ੍ਹਾਂ ਨੂੰ ਅਸੀਂ ਇਹ ਕਹਿ ਸਕਦੇ ਆ ਵੀ ਸਾਡੇ ਮਾਈ ਬਾਪ ਨੇ ਅਸੀਂ ਉਹਨਾਂ ਕੋਲ ਵੀ ਜਾਵਾਂਗੇ ਅਗਰ ਉੱਥੇ ਵੀ ਸਾਡੀ ਸੁਣਵਾਈ ਨਹੀਂ ਹੋਈ ਫਿਰ ਅਸੀਂ ਕੋਰਟ ਦਾ ਰੁਖ ਵੀ ਕਰਾਂਗੇ ਮੈਂ ਪਿਛਲੇ 25 ਸਾਲਾਂ ਤੋਂ ਲਾਟਰੀ ਦਾ ਕੰਮ ਕਰ ਰਿਹਾ ਮੇਰੇ ਕੋਲ ਲਾਟਰੀ ਦੇ ਇਲਾਵਾ ਹੋਰ ਕੋਈ ਰੋਜਗਾਰ ਨਹੀਂ ਹੈ ਪਰ ਇੱਕ ਕੰਪਨੀ ਹੈ ਜਿਹੜੀ ਡੀਅਰ ਵਿਸ਼ੇਸ਼ ਡਿਸਟ੍ਰੀਬਿਊਟਰ ਲੁਧਿਆਣਾ ਜਿਨੇ ਕੇ ਪੰਜਾਬ ਲੋਟਰੀ ਦਾ ਟੈਂਡਰ ਲਿੱਤਾ ਉਹ ਪੰਜਾਬ ਲੋਟਰੀ ਦੀ ਆਰ ਵਿੱਚ ਅਜ ਇੰਨੀ ਗੁੰਡਾਗਰਦੀ ਕਰ ਰਹੀ ਹੈ ਉਹ ਚਾਹੁੰਦੇ ਆ ਵੀ ਸੇਲਰ ਸਾਡਾ ਗੁਲਾਮ ਬਣ ਕੇ ਰਹੇ ਸਾਡੀ ਹੀ ਲਾਟਰੀਆਂ ਵੇਚੇ ਜਦ ਕਿ ਰਾਸ਼ਟਰੀ 골ਡਨ ਬਿਲਕੁਲ ਨਾ ਵੇਚੇ ਪੰਜਾਬ ਲੋਟਰੀ ਦੀ ਆਰ ਵਿੱਚ ਇਹ ਨਾਗਾਲੈਂਡ ਸਟੇਟ অর ਨਾਚਲ ਪ੍ਰਦੇਸ਼ ਸਟੇਟ ਮਯੋਰਮ ਸਟੇਟ ਇਹ ਖੁਦ ਚਾਰ-ਚਾਰ ਸਟੇਟਾਂ ਦਾ माल ਵੇਚ ਰਿਹਾ ਹੈ ਪੰਜਾਬ ਨੇ ਇਹਨਾਂ ਨੂੰ 24 ਲਾਟੀਆਂ ਦਾ ਟੈਂਡਰ ਦਿੱਤਾ ਹੈ ਜਦ ਕਿ ਇਹ ਸਿਰਫ ਇੱਕ ਲਾਟਰੀ ਡੰਮੀ ਦੇ ਤੌਰ ਦੇ ਉੱਪਰ ਚਲਾ ਰਹੇ ਆ ਉਹ ਨਾਗਾਲੈਂਡ অর ਸਿੱਕਮ ਦੀ ਜਿਹੜੀ ਸਟੇਟ ਇਹਨਾਂ ਦੀ ਹੈਗੀ অর ਨਾਚਲ ਪ੍ਰਦੇਸ਼ ਦੀ 8-8 9-9 ਲਾਟੀਆਂ ਡੇਲੀ ਚੱਲ ਰਹੀਆਂ ਉਹਦੀ ਆਰ ਦੇ ਵਿੱਚ ਤੁਹਾਡੇ ਨਾਲ ਕੀ ਚੱਟਾ ਹੋ ਰਿਹਾ ਮੇਰੇ ਨਾਲ ਤੱਕਾ ਦਾ ਸਾਲ ਪਿਛਲੇ 1.5 ਸਾਲ ਤੋਂ ਹੋਇਆ ਮੈਂ 1.5 ਸਾਲ ਤੋਂ ਸ਼ਿਕਾਇਤਾਂ ਕਰ ਰਿਹਾ ਡਿਪਾਰਟਮੈਂਟ ਨੂੰ ਆ ਮੇਰੇ ਕੋਲ ਇੱਕ ਲਿਸਟ ਵੀ ਆ ਜਿਹਦੇ ਚ ਡੈਰੀ ਨੰਬਰ ਪਿਆ ਡਾਕਟਰ ਸਾਹਿਬ ਨੇ ਆਪਣਾ ਕੀਮਤੀ ਟਾਈਮ ਕੱਢ ਕੇ 10 ਮਿੰਟ ਦਾ ਵੀ ਸਾਨੂੰ ਸਮੇਂ ਅਸਤਕ ਨਹੀਂ ਦਿੱਤਾ ਵੀ ਅਸੀਂ ਉਹਨਾਂ ਨੂੰ ਮਿਲ ਕੇ ਆਪਣੀਆਂ ਪਰੇਸ਼ਾਨੀਆਂ ਦਸੀਆਂ ਜਾਣ ਤੇ ਹੁਣ ਪਿਛਲੇ ਕੁਝ ਦਿਨਾਂ ਤੋਂ ਇਹਨਾਂ ਨੇ ਮੇਰਾ ਮਾਲ ਵੀ ਚੱਕ ਲਿਆ ਕਿਉਂਕਿ ਮੈਂ ਇਹਨਾਂ ਖਿਲਾਫ ਬਹੁਤ ਆਵਾਜ਼ ਉਠਾਈ ਹੈ ਤੇ ਮੈਂ ਰਾਸ਼ਟਰੀ 골ਡਨ ਵੀ ਵੇਚਦਾ ਰਾਸ਼ਟਰੀ 골ਡਨ ਵੇਚਣ ਵਾਲੇ ਨੂੰ ਤਾਂ ਇਹ ਪੰਜਾਬ ਦਾ ਦੋਸ਼ੀ ਸਮਝਦੇ ਆ ਵੀ ਉਹ ਪੰਜਾਬ ਦਾ ਦੋਸ਼ੀ ਹੈ ਸਾਡੇ ਇਕੱਲੇ ਨਾ ਹੁੰਦੇ ਇਹ ਤਾਂ ਹੋਰ ਵੀ ਪੰਜਾਬ ਦੇ ਬੰਦੇ ਹੁੰਦਾ ਸਾਰੇ ਸੇਲਰਾਂ ਨਾਲ ਆ ਪਰ ਜੋ ੱਤਕਾ ਸ਼ੋਕਾ ਲਾਟਰੀ ਵਾਲੇ ਨਾਲ ਹੋਇਆ ਮੇਰੇ ਨਾਲ ਉਹ ਹਜੇ ਤੱਕ ਕਿਸੇ ਨਾਲ ਨਹੀਂ ਹੋਇਆ ਉਹ ਨਾ ਹੀ ਅੱਗੋਂ ਹੋਵੇ ਸੀ ਕਰਕੇ ਆਵਾਜ਼ ਉਠਾਈ ਜਾ ਰ ਬਿਲਕੁਲ ਪੂਰੇ ਪੰਜਾਬ ਚੋਂ ਇਕੱਠੇ ਹੋ ਕੇ ਆਏ ਆ ਮੇਰੇ ਸਮਰਥਨ ਦੇ ਵਿੱਚ ਵੀ ਆਏ ਮੈਂ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਔਰ ਇਹ ਪਰੇਸ਼ਾਨੀਆਂ ਜਿਹੜੀ ਮੈਨੂੰ ਆ ਰਹੀਆਂ ਉਹ ਇਹਨਾਂ ਨੂੰ ਵੀ ਆ ਰਹੀਆਂ ਬਿਲਕੁਲ ਮੈਨੂੰ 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 ਮੈਂ ਇੱਕ ਪਰਸੋਂ ਆਪਣਾ ਵਿਸ਼ਾ ਆਪਣਾ ਚੰਡੀਗੜ੍ਹ ਵੀ ਗਿਆ ਸੀ ਡਾਇਰੈਕਟਰ ਦਫ਼ਤਰ ਦੇ ਵਿੱਚ ਉਹਨਾਂ ਨੂੰ ਇਹ ਦੇ ਕੇ ਆਇਆ ਉਹਨਾਂ ਨੇ ਮੈਨੂੰ ਆਸ਼ਵਾਸ਼ਣ ਵੀ ਦਿੱਤਾ ਸਰ ਅਫਸਰਾਂ ਦਾ ਕਹਿਣਾ ਇਹ ਹੈ ਵੀ ਇਹਨਾਂ ਖਿਲਾਫ ਜੋ ਮੈਂ ਕੰਪਲੇਨਟ ਦਿੱਤੀ ਹੈ ਉਹਦਾ 10 ਦਿਨ ਦੇ ਅੰਦਰ ਅੰਦਰ ਹੱਲ ਕੀਤਾ ਜਾਏਗਾ ਪਰ ਪਿਛਲੇ 1.5 ਮਹੀਨੇ ਦੇ ਵਿੱਚੋਂ ਹਜੇ ਤੱਕ ਇਹ ਲੈਟਰ ਜੋ ਇਹਨਾਂ ਨਾਲ ਕੰਪਨੀ ਦੇ ਰਹੀ ਹੈ ਇਹਨਾਂ ਨੂੰ ਲੈਟਰ ਰਾਈ ਪ ਇਹਨਾਂ ਲਈ ਕੋਈ ਨੀਟ ਉੱਚੀ ਕੰਪਨੀ ਹੈ ਇਹ ਵੀ ਇੱਕ ਡਾਇਰੈਕਟਰ ਲਾਟਰੀ ਦਾ ਜਿਹੜਾ ਉਹ ਡਾਕੂਮੈਂਟ ਉਹਨਾਂ ਨੇ ਦਿੱਤਾ ਜਵਾਬ ਮੰਗਿਆ ਇਹਨਾਂ ਨੇ ਹਜੇ ਤੱਕ ਜਵਾਬ ਨਹੀਂ ਦਿੱਤਾ ਲੱਗਦਾ ਕਿ ਇਹਨੂੰ ਕੰਪਨੀ ਆਪ ਆਪਣੀ ਮਨਮਰਜ਼ੀ ਕਰ ਰਹੀ ਹੈ ਤੇਰੇ ਵਰਗਾ ਕੰਪਨੀ ਮਨਮਰਜ਼ੀ ਕਰ ਰਹੀ ਹੈ ਸਰ ਕਿਤੇ ਨਾ ਕਿਤੇ ਡਿਪਾਰਟਮੈਂਟ ਦੇ ਵੀ ਥੋੜੀ ਢਿੱਲ ਹੈ ਕਿਉਂਕਿ ਇਹ ਸਾਡੇ ਪੰਜਾਬ ਸਰਕਾਰ ਨੂੰ ਵੀ ਇੱਜ਼ਤ ਖਰਾਬ ਕਰ ਰਹੀ ਹੈ ਇੱਕ ਪਾਸੇ ਭਗਵਾਨ ਤਮਾਨ ਸਰਕਾਰ ਇੱਕ ਐਸਐਸਪੀ ਫਜ਼ਿਲਕਾ ਨੂੰ ਸਸਪੈਂਡ ਰਹੀ ਰਮਨ ਅਰੋੜਾ ਆਪਣੀ ਐਮਐਲਏ ਨੂੰ ਸਸਪੈਂਡ ਕਰ ਰਹੀ ਹੈ ਤੇ ਉਹ ਉਹਨਾਂ ਦਾ ਵੀ ਅਕਸ਼ ਕਿਤੇ ਨਾ ਕਿਤੇ ਖਰਾਬ ਹੁੰਦਾ ਜੋ ਇੰਨੀ ਇਮਾਨਦਾਰੀ ਨਾਲ ਕੰਮ ਕਰ ਰਹੇ ਆ ਲਾਟਰੀਆ ਡਿਪਾਰਟਮੈਂਟ ਹਰਪਾਲ ਚੀਮਾ ਜੀ ਦੇ ਅnderਗਤ ਆਂਦਾ ਮੈਂ ਉਹਨਾਂ ਨੂੰ ਵੀ ਇਹੀ ਕਹਿਣਾ ਚਾਹੂੰਗਾ ਵੀ ਜਿਹੜੇ ਸੇਲਰਾਂ ਨੂੰ ਸਾਡੀ ਪਰੇਸ਼ਾਨੀ ਆ ਰਹੀ ਹੈ ਜਿਹੜੀ ਪਿਛਲੀ ਸਰਕਾਰਾਂ ਦੇ ਟਾਈਮ ਸਾਨੂੰ ਇੰਨੀ ਤੰਗੀ ਦਾ ਸਾਹਮਣਾ ਨਹੀਂ ਕਰਨਾ ਪਿਆ ਔਰ ਆਮ ਆਦਮੀ ਟਾਈਮ ਬਦਲਾਵ ਦੇ ਤੌਰ ਤੇ ਅਸੀਂ ਵੋਟਾਂ ਪਾਈਆਂ ਉਹਨਾਂ ਨੂੰ ਅੱਜ ਸਾਨੂੰ ਇਹ ਤੰਗੀ ਦਾ ਟਾਈਮ ਦੇਖਣਾ ਪੈ ਰਿਹਾ ਹਾਲਤਾ ਸਰ ਇਹੀ ਆ ਫਿਰ ਅਸੀਂ ਸਾਰੇ ਇਕੱਠੇ ਹੋ ਕੇ ਸੀਐਮ ਕੋਠੀ ਦੇ ਬਾਹਰ ਬੈਠਾਂਗੇ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਸਾਡਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ ਜਾਂ ਫਿਰ ਸਾਡੀਆਂ ਗਰਦਨਾਂ ਵੱਢ ਕੇ ਡੀਅਰ ਲਾਟਰੀਆਂ ਨੂੰ ਦੇ ਦਿੱਤੀ ਜਾਵੇ ਕਿਉਂਕਿ ਅਸੀਂ ਆਪਣੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਕਰ ਰਹੇ ਹਾਂ ਉਹ ਇਹ ਨਹੀਂ ਕਰਨ ਦਿੰਦੇ ਸਾਨੂੰ ਮੇਰਾ ਨਾਮ ਵਿੱਕੀ ਲੜੀ ਜਗਰਾਉ ਤੋਂ ਜਿਹੜੀਆਂ ਇਹ ਲਾਟਰੀਆਂ ਸਿਰਫ ਕੱਲਾ ਪੰਜਾਬ ਵਿੱਚ ਨਹੀਂ ਮਹਾਰਾਸ਼ਟਰ ਦੇ ਵਿੱਚ ਸਾਰੇ ਕੋਈ ਕੰਡ ਟੱਕਾ ਸਾਰੇ ਵਿਕਰੀਆਂ ਹਨ ਇਹ ਟੱਕਾ ਸਿਰਫ ਪੰਜਾਬ ਦੇ ਵਿੱਚ ਹੋ ਰਿਹਾ ਹੈ ਮਹਾਰਾਸ਼ਟਰ ਵਿੱਚ ਇੱਥੇ ਕੋਈ ਟੱਕਾ ਨਹੀਂ ਕਿਉਂਕਿ ਮੱਕੇ ਕੀ ਗੱਲ ਇੱਥੇ ਸਰਕਾਰ ਇਨੀ ਨਕਮੀ ਹੋ ਚੁੱਕੀ ਸਾਡੀਅਰ ਕੰਪਨੀ ਕਹਿੰਦੀ ਕਿ ਸਿਰਫ ਸਾਡੀ ਲਾਟਰੀ ਵਿੱਚ ਸਿਰਫ ਸਾਡੇ ਆਸੀ ਬੰਦੂਆ ਮਜ਼ਦੂਰ ਬਣ ਜੋ ਗਵਰਨਮੈਂਟ ਕਹਿੰਦੀ ਬੰਦੂਆ ਮਜ਼ਦੂਰੀ ਖਤਮ ਕਰਨੀ ਇਹ ਕਹਿੰਦੇ ਬੰਦੂਆ ਮਜ਼ਦੂਰੀ ਕਰੋ ਸਾਡੀ ਤੁਸੀਂ ਵੀ ਚਾਹਦੇ ਹੋ ਸਾਡੀ ਲਾਟਰੀ ਸਾਨੂੰ ਕਹਾਂ ਸਾਡਾ ਸਾਡਾ ਹੱਕ ਮਿਲੇ ਸਾਨੂੰ ਸਾਡੇ ਦੁਕਾਨਦਾਰਾ ਸੀ ਆਪ ਦੁਕਾਨਦਾਰ ਦੁਕਾਨ ਦੇ ਮਾਲਕਾ ਸਾਰਾ ਕੁਝ ਸਕਾਊਂਟ ਤੋਂ ਮਾਲ ਸਾਡਾ ਸਾਰਾ ਕੁਝ ਸਾਨੂੰ ਸਾਡੇ ਮਾਲ ਵੇਚਣ ਸਾਨੂੰ ਆਜ਼ਾਦੀ ਦਿੱਤੀ ਜਾਵੇ ਜੇ ਅਸੀਂ ਕੋਈ ਗਲਤ ਕੰਮ ਕਰ ਗਏ ਸਾਡੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਦਿਆਣਾ ਲਾਈਵ ਦੇ ਲਈ ਟਿੰਕਾ ਛੱਡਦੇ ਰਿਹਾ